Canada ਦੀ ਗੱਲ ਕਰਾਂ, ਇੱਕ ਸਿੰਗਲ ਬੰਦੇ ਦੀ ਪ੍ਰੋਪਰ ਕਾਇਦੇ ਨਾਲ ਜੇ ਆਪਾਂ ਪ੍ਰੋਸੈਸ ਕਰੀਏ ਤੇ ਪੰਜ ਛੇ ਲੱਖ ਰੁਪਏ ਲੱਗਦਾ ਪੀਆਰ ਲੈਣ ਨੂੰ। ਮਿਨੀਮਮ ਰਿਕੁਆਇਰਮੈਂਟ ਪੂਰੀ ਕਰਨ ਦੀ ਲੋੜ ਹੈ, ਐ ਨਹੀਂ ਕਿ ਤੁਹਾਡਾ ਕੋਈ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਲੱਗਦਾ। ਅੱਜਕੱਲ੍ਹ ਅਸੀਂ ਦੇਖਦੇ ਹਾਂ, ਤੁਹਾਡਾ ਪ੍ਰੋਫਾਈਲ ਕਿਸੇ ਵੀ ਤਰੀਕੇ ਦਾ, ਤੁਹਾਡਾ visa ਲਿੱਤਾ ਜਾ ਸਕਦਾ, ਉਹ ਵੀ ਤਰੀਕੇ ਨਾਲ ਇੱਕ ਨੰਬਰ 'ਚ। ਮਿਨੀਮਮ ਛੇ ਈਚ ਨਾਲ ਪੀਆਰ ਲੈ ਸਕਦੇ ਹੋ australia ਦੀ, ਜਦ ਕਿ ਲੋਕ ਕਹਿੰਦੇ ਅੱਠ ਅੱਠ ਬੈਂਡ ਨਾਲ ਨਹੀਂ ਹੁੰਦੀ। ਆਕੂਪੇਸ਼ਨ ਤੇ ਡਿਪੈਂਡ ਕਰਦਾ। ਉਹ ਖੇਤੀਬਾੜੀ ਕਰਨ ਵਾਲਾ ਅੱਠ ਬੈਂਡ ਨਹੀਂ ਲੈ ਸਕਦਾ, ਸੱਤ ਬੈਂਡ ਨਹੀਂ ਲੈ ਸਕਦਾ, ਉਹ ਸਰਕਾਰ ਨੂੰ ਵੀ ਪਤਾ। ਇਸ ਕਰਕੇ ਰਿਕੁਆਇਰਮੈਂਟ ਵੀ ਉਸ ਹਿਸਾਬ ਨਾਲ ਰੱਖੀਆਂ ਹੋਈਆਂ। ਉਹਨਾਂ ਨੂੰ ਲੱਗਦਾ ਕਿ ਛੇਤੀ ਕਲਾਇੰਟ ਨੂੰ ਸਰਵਿਸ ਦਿਓ ਤੇ ਬਸ ਫਾਰਵਰਡ ਦਿਓ। ਉਸ ਕੇਸ ਦੇ ਵਿੱਚ ਹੁੰਦਾ ਕਿ ਇਹ ਸਟੂਡੈਂਟ visa ਤੇ ਗਾਈਡ ਕਰ ਦਿੱਤਾ ਜਾਂਦਾ, ਵਿਜ਼ਿਟਰ visa ਤੇ ਗਾਈਡ ਕਰ ਦਿੱਤਾ ਜਾਂਦਾ। ਜੇ ਆਨਲਾਈਨ ਤੁਹਾਨੂੰ ਸੰਤੁਸ਼ਟੀ ਨਹੀਂ ਹੁੰਦੀ ਤੇ ਸਾਡੇ ਕੋਲ ਨਾ ਆਓ। ਜੇ ਤੁਹਾਨੂੰ ਲੱਗਦਾ ਆਨਲਾਈਨ ਗਾਈਡੈਂਸ ਜਿਹੜੀ ਅਸੀਂ ਦਿੱਤੀ ਹੈ ਤੇ ਆਨਲਾਈਨ ਚੀਜ਼ਾਂ ਨਾਲ ਮੈਚ ਕਰਦੀ ਹੈ, ਮੇਲ ਖਾਂਦੀ ਹੈ, ਸਾਡੇ ਕੋਲ ਆਓ, ਅਸੀਂ ਤੁਹਾਡੀ ਪੀਆਰ ਕਰਾ ਕੇ ਦਿਖਾਵਾਂਗੇ। ਕਿਉਂਕਿ ਇੱਕ ਸਟੂਡੈਂਟ visa Canada 'ਚ ਜਾਣਾ ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਦਾ ਖਰਚਾ ਅੱਜ ਦੀ ਡੇਟ 'ਚ ਹੁੰਦਾ। ਇਸੇ ਕੰਪਨੀ ਨੂੰ ਚਲਾਉਂਦੇ ਹੋਏ ਸਾਨੂੰ ਇਸੇ ਫੀਲਡ ਵਿੱਚ ਕੰਮ ਕਰਦੇ ਨੂੰ ਘੱਟੋ ਘੱਟ ਚੌਦਾਂ ਸਾਲ ਹੋ ਗਏ ਤੇ ਚੌਦਾਂ ਸਾਲ ਤੋਂ ਪੀਆਰ ਤੇ ਹੀ ਅਸੀਂ ਜ਼ੋਰ ਦਿੱਤਾ ਹੋਇਆ।
ਵੱਖ-ਵੱਖ ਦੇਸ਼ਾਂ ਨੇ ਸਟੂਡੈਂਟ visa ਨੂੰ ਲੈ ਕੇ ਗਾਈਡਲਾਈਨਸ ਨੂੰ ਸਖਤ ਕੀਤਾ ਹੈ, ਬਦਲੀਆਂ ਨੇ, ਪਰ ਇਸ ਦੇ ਨਾਲ ਹੀ ਸਟੂਡੈਂਟ visa ਦੀ ਸੰਭਾਵਨਾ ਜਿੱਥੇ ਘਟੀ ਹੈ, ਪਰ ਉਹਦੇ ਨਾਲ ਹੀ ਹੋਰ ਕਿਹੜੀਆਂ ਸੰਭਾਵਨਾਵਾਂ ਨਵੀਆਂ ਨੇ? ਖਾਸ ਤੌਰ ਤੇ ਪੀਆਰ ਦੀ ਗੱਲ ਚੱਲਦੀ ਹੈ ਤਾਂ ਪੀਆਰ ਕਿਸ ਤਰੀਕੇ ਦੇ ਨਾਲ ਲਈ ਜਾ ਸਕਦੀ ਹੈ ਤੇ ਕਿਸ-ਕਿਸ ਦੇਸ਼ ਦੇ ਵਿੱਚ ਪੀਆਰ ਮਿਲ ਸਕਦੀ ਹੈ ਤੇ ਪੀਆਰ ਦੇ ਲਈ ਕਿਹੜੇ ਜਿਹੜੇ ਨਿਯਮ ਆ ਉਹ ਲਾਗੂ ਹੁੰਦੇ ਨੇ, ਇਹ ਸਾਰੀ ਗੱਲਬਾਤ ਅਸੀਂ ਕਰਾਂਗੇ। ਮੇਰੇ ਨਾਲ ਪੀਆਰ visa ਐਕਸਪਰਟ ਮਿਸਟਰ ਬਿਸਮਾਨ ਸਿੰਘ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਜਿਹੜੀ ਤੁਸੀਂ ਗੱਲ ਕੀਤੀ ਕਿ ਨਵੇਂ-ਨਵੇਂ ਕੀ ਤਰੀਕੇ ਨੇ, ਪਹਿਲੀ ਗੱਲ ਤਾਂ ਨਵੇਂ ਤਰੀਕੇ ਹੈ ਨਹੀਂ। ਸਾਨੂੰ ਇਸੇ ਕੰਪਨੀ ਨੂੰ ਚਲਾਉਂਦੇ ਹੋਏ, ਸਾਨੂੰ ਇਸੇ ਫੀਲਡ ਵਿੱਚ ਕੰਮ ਕਰਦੇ ਨੂੰ ਘੱਟੋ ਘੱਟ ਚੌਦਾਂ ਸਾਲ ਹੋ ਗਏ ਤੇ ਚੌਦਾਂ ਸਾਲ ਤੋਂ ਪੀਆਰ ਤੇ ਹੀ ਅਸੀਂ ਜ਼ੋਰ ਦਿੱਤਾ ਹੋਇਆ। ਪੀਆਰ ਉਹਨਾਂ ਦੀ ਹੋ ਸਕਦੀ ਜਿਹੜੇ ਪ੍ਰੋਫੈਸ਼ਨਲੀ ਜਿਨ੍ਹਾਂ ਨੂੰ ਮਿਨੀਮਮ ਇੱਕ ਸਾਲ ਦਾ ਤਜਰਬਾ ਹੈ। ਜੇ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾਂ ਇੰਸਟਾਗ੍ਰਾਮ ਹੈਂਡਲ ਤੇ ਤੁਸੀਂ ਜਾਓਗੇ, ਉੱਥੇ ਵੱਖ-ਵੱਖ ਸਕਸੈਸ ਸਟੋਰੀਜ਼ ਰੈਗੂਲਰਲੀ ਅਸੀਂ ਸ਼ੇਅਰ ਕਰਦੇ ਹਾਂ। ਉਹ ਇਸ ਕਰਕੇ ਕੀਤੀ ਜਾਂਦੀ ਹੈ ਕਿ ਹਰੇਕ ਅਲੱਗ-ਅਲੱਗ ਪ੍ਰੋਫਾਈਲ ਦੇ ਅਲੱਗ-ਅਲੱਗ ਤਰੀਕੇ ਨਾਲ ਪੀਆਰ ਹੋ ਸਕਦੀ ਹੈ। ਮਿਨੀਮਮ ਰਿਕੁਆਇਰਮੈਂਟ ਪੂਰੀ ਕਰਨ ਦੀ ਲੋੜ ਹੈ, ਐ ਨਹੀਂ ਕਿ ਤੁਹਾਡਾ ਕੋਈ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਲੱਗਦਾ। ਅੱਜਕੱਲ੍ਹ ਅਸੀਂ ਦੇਖਦੇ ਹਾਂ ਲੋਕ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਏ ਦਿੰਦੇ ਇੱਕ ਵਿਜ਼ਿਟਰ visa ਲਈ ਜੀ। ਬਟ ਇੱਥੇ ਜੇ ਤੁਸੀਂ ਤਰੀਕੇ ਨਾਲ ਸਰਕਾਰੀ ਫੀਸਾਂ ਪੇ ਕਰਕੇ, ਜੇ ਸਾਡੀ ਫੀਸ ਮੈਂ ਕਹਿੰਦਾ ਪੇ ਕਰਕੇ ਇੱਕ ਬੰਦਾ, ਇੱਕ ਨਾਰਮਲ ਇਨਸਾਨ ਜਾਣਾ ਚਾਹੁੰਦਾ ਹੈ, ਜੇ australia ਦੀ ਗੱਲ ਕਰਾਂ ਤੇ ਛੇ ਸੱਤ ਅੱਠ ਲੱਖ ਰੁਪਏ 'ਚ ਪੀਆਰ ਹੁੰਦੀ ਹੈ। ਜੇ canada ਦੀ ਗੱਲ ਕਰਾਂ, ਇੱਕ ਸਿੰਗਲ ਬੰਦੇ ਦੀ ਪ੍ਰੋਪਰ ਕਾਇਦੇ ਨਾਲ ਜੇ ਆਪਾਂ ਪ੍ਰੋਸੈਸ ਕਰੀਏ ਤੇ ਪੰਜ ਛੇ ਲੱਖ ਰੁਪਏ ਲੱਗਦਾ ਪੀਆਰ ਲੈਣ ਨੂੰ। ਮੁੱਦਾ ਹੈ ਕਿ ਸਹੀ ਤਰੀਕੇ ਨਾਲ ਗਾਈਡ ਕੀਤਾ ਜਾਵੇ ਕਲਾਇੰਟ ਨੂੰ। ਇੱਕ ਫਾਰਮਰ ਤੋਂ ਲੈ ਕੇ ਇੱਕ ਸੌਫਟਵੇਅਰ ਇੰਜੀਨੀਅਰ ਜਾਂ ਕਿਸੇ ਕੰਪਨੀ ਦਾ ਡਾਇਰੈਕਟਰ, ਉਹ ਤੱਕ ਪੀਆਰ ਲੈ ਕੇ ਜਾਂਦੇ ਰਹੇ ਆ, ਹੁਣ ਵੀ ਜਾਂਦੇ ਆ। ਰੀਸੈਂਟਲੀ ਲਾਸਟ ਦਸ ਦਿਨ 'ਚ ਹੀ ਅਸੀਂ ਜਿਹੜੇ ਤਿੰਨ ਚਾਰ ਵੀਜ਼ੇ ਲਏ ਆ, ਕੋਈ ਇੱਕ ਮੈਡਮ ਅਸਿਸਟੈਂਟ ਪ੍ਰੋਫੈਸਰ ਸੀਗੀ, ਉਹਨਾਂ ਦਾ visa ਆਇਆ। ਇੱਕ ਮੈਡਮ ਜਿਹੜੇ ਇੱਕ ਸੌਫਟਵੇਅਰ ਇੰਜੀਨੀਅਰ ਤੌਰ ਤੇ ਕੰਮ ਕਰਦੇ, ਉਹਨਾਂ ਦਾ ਵੀ visa, ਇੱਕ ਕਿਤੇ ਅਕਾਊਂਟੈਂਟ ਲੱਗੇ, ਉਹਨਾਂ ਦਾ ਵੀ visa. ਸੋ ਕਿਸੇ ਵੀ ਤਰੀਕੇ ਦੇ ਜੇ ਤੁ- ਤੁਹਾਡਾ ਪ੍ਰੋਫਾਈਲ ਕਿਸੇ ਵੀ ਤਰੀਕੇ ਦਾ, ਤੁਹਾਡਾ visa ਲਿੱਤਾ ਜਾ ਸਕਦਾ, ਉਹ ਵੀ ਤਰੀਕੇ ਨਾਲ, ਇੱਕ ਨੰਬਰ 'ਚ, ਸਰਕਾਰੀ ਰੂਲਸ ਦੇ ਮੁਤਾਬਿਕ। ਕੋਈ ਉਹਦੇ 'ਚ ਕੋਈ ਸਾਨੂੰ ਕੋਈ ਤੀਰ ਨਹੀਂ ਮਾਰਨਾ ਪੈਂਦਾ, ਬਸ ਹੈ ਕਿ ਸਹੀ ਗਾਈਡੈਂਸ ਨਾਲ ਜੇ ਕਲਾਇੰਟ ਨੂੰ ਅਸੀਂ ਇੱਕ ਪ੍ਰੋਸੈਸ ਫੋਲੋ ਕਰਾਈਏ ਤੇ visa ਲੱਗਦਾ ਹੀ ਲੱਗਦਾ।
ਹੂੰ। ਵੈਸੇ ਪੰਜਾਬ ਦੇ ਵਿੱਚ ਦੇਖਿਆ ਜਾਵੇ, ਬਹੁਤ ਸਾਰੇ ਲੋਕ ਐਗਰੀਕਲਚਰ ਦੇ ਨਾਲ ਜੁੜੇ ਹੋਏ ਨੇ। ਐਗਰੀਕਲਚਰ ਵਾਲਾ ਬੰਦਾ ਖੇਤੀਬਾੜੀ ਕਰਦਾ, ਕੀ ਉਹ pr ਲੈ ਸਕਦਾ? ਤੇ ਲੈ ਸਕਦਾ ਤਾਂ ਉਹਦੇ ਲਈ ਗਾਈਡਲਾਈਨਸ ਕਿਹੜੀਆਂ ਲਾਗੂ ਹੋਣਗੀਆਂ?
ਸੀ ਜੇ australia ਅ, ਦੀ ਮੈਂ ਗੱਲ ਕਰਾਂ, australia ਵਿੱਚ ਜੇ ਮਿਨੀਮਮ ਬੈਚਲਰ ਡਿਗਰੀ ਕੀਤੀ ਹੋਵੇ ਕਿਸੇ ਨੇ, ਭਾਵੇਂ ਬੀਏ, ਭਾਵੇਂ ਬੀਐਸਸੀ ਐਗਰੀਕਲਚਰ, ਭਾਵੇਂ ਬੀਟੈਕ ਕੀਤੀ ਹੋਵੇ, ਲੋਕ ਅੱਜਕੱਲ੍ਹ ਖੇਤੀ ਕਰ ਰਹੇ, ਜੇ ਫਾਰਮ ਉਹਨਾਂ ਦੇ ਨਾਂ ਤੇ ਆਉਂਦੇ ਆ, ਉਸ ਤੋਂ ਬਾਅਦ ਫਸਲ ਦੇ ਪੈਸੇ ਉਹਨਾਂ ਦੇ ਕੋਲ ਅਕਾਊਂਟ 'ਚ ਆਉਂਦੇ ਆ। ਇਹ ਸਭ ਤੋਂ ਵੱਡੇ ਪ੍ਰੂਫ ਨੇ ਜਿਨ੍ਹਾਂ ਨਾਲ ਤੁਸੀਂ ਮਿਨੀਮਮ ਛੇ ਈਚ ਨਾਲ pr ਲੈ ਸਕਦੇ ਹੋ australia ਦੀ, ਜਦ ਕਿ ਲੋਕ ਕਹਿੰਦੇ ਅੱਠ ਅੱਠ ਬੈਂਡ ਨਾਲ ਨਹੀਂ ਹੁੰਦੀ। ਆਕੂਪੇਸ਼ਨ ਤੇ ਡਿਪੈਂਡ ਕਰਦਾ। ਹੁਣ ਇੱਕ ਫਾਰਮਰ ਜਿਹੜਾ ਇੱਕ ਕਿਸਾਨ ਕੰਮ ਕਰਦਾ, ਉਹ ਖੇਤੀਬਾੜੀ ਕਰਨ ਵਾਲਾ ਅੱਠ ਬੈਂਡ ਨਹੀਂ ਲੈ ਸਕਦਾ, ਸੱਤ ਬੈਂਡ ਨਹੀਂ ਲੈ ਸਕਦਾ, ਉਹ ਸਰਕਾਰ ਨੂੰ ਵੀ ਪਤਾ। ਇਸ ਕਰਕੇ ਰਿਕੁਆਇਰਮੈਂਟ ਵੀ ਉਸ ਹਿਸਾਬ ਨਾਲ ਰੱਖੀਆਂ ਹੋਈਆਂ। ਜੇ ਇਹੀ canada ਦੀ ਗੱਲ ਕਰੀਏ ਤੇ ਬਾਰ੍ਹਵੀਂ ਪਾਸ ਵੀ ਜੇ ਤੁਸੀਂ ਹੈਗੇ ਹੋ ਤੇ ਪਾਥਵੇ ਟੂ pr ਦੇ ਨਾਲ ਜੇ ਜੇ ਫਾਰਮ ਤੁਹਾਡੇ ਨਾਂ ਤੇ ਹੈ, ਫਸਲ ਦੇ ਪੈਸੇ ਤੁਹਾਡੇ ਖਾਤੇ 'ਚ ਆ ਰਹੇ, ਸਿੱਧੀ pr ਹੋ ਸਕਦੀ ਹੈ। ਲੋਕਾਂ ਦੀ pr ਹੁੰਦੀਆਂ ਇੰਨੇ ਸਾਲਾਂ ਤੋਂ ਹੁੰਦੀਆਂ ਆ ਰਹੀਆਂ, ਬਟ ਮੁੱਦਾ ਹੈ ਕਿ ਅਸੀਂ ਦੇਖਦੇ ਹਾਂ ਕਿ ਸ਼ਾਰਟਕਟ ਰਾਹ ਕਿਹੜਾ, ਜਾਂ ਹੋਰ ਵੀ ਇੰਡਸਟਰੀ ਵਿੱਚ ਜਿਹੜੇ ਨਵੇਂ ਏਜੰਟਸ ਆ ਜਾਂਦੇ ਹੈ, ਉਹਨਾਂ ਨੂੰ ਲੱਗਦਾ ਕਿ ਛੇਤੀ ਕਲਾਇੰਟ ਨੂੰ ਸਰਵਿਸ ਦਿਓ ਤੇ ਬਸ ਫਾਹ ਵੱਢੋ। ਉਸ ਕੇਸ ਦੇ ਵਿੱਚ ਹੁੰਦਾ ਕਿ ਇਹ ਸਟੂਡੈਂਟ visa ਤੇ ਗਾਈਡ ਕਰ ਦਿੱਤਾ ਜਾਂਦਾ, ਵਿਜ਼ਿਟਰ visa ਤੇ ਗਾਈਡ ਕਰ ਦਿੱਤਾ ਜਾਂਦਾ। ਪੰਜ ਛੇ ਮਹੀਨੇ ਲੱਗਦੇ ਆ pr ਦੇ ਵਿੱਚ, ਬਟ ਪੱਕੇ ਤੌਰ ਤੇ ਤੁਸੀਂ ਜਾਣਾ ਤੇ ਸਟਰਗਲ ਨਹੀਂ ਕਰਨੀ। ਜਾ ਕੇ ਪਹਿਲੇ ਦਿਨ ਤੋਂ ਤੁਹਾਨੂੰ ਸਾਰੇ ਸੋਸ਼ਲ ਬੈਨੀਫਿਟਸ ਮਿਲਦੇ ਹੈ, ਤੁਸੀਂ ਪਹਿਲੇ ਦਿਨ ਤੋਂ ਜਾ ਕੇ ਤੁਸੀਂ ਕੰਮ ਕਰ ਸਕਦੇ ਹੋ, ਬਿਜ਼ਨਸ ਖੋਲ੍ਹ ਸਕਦੇ ਹੋ। ਤਾਂ ਇਹ ਬਹੁਤ ਵੱਡਾ ਇੱਕ ਕਾਰਨ ਹੈ ਜਿਹਦੇ ਜਿਹਦੇ ਕਰਕੇ ਲੋਕ ਇੱਥੋਂ ਮਾਈਗ੍ਰੇਟ ਵੀ ਕਰ ਰਹੇ, ਬਟ ਇੱਕ ਸਿੱਧੇ ਰਾਹ ਦੀ ਬਸ ਦੱਸਣ ਦੀ ਲੋੜ ਹੈ ਇਹਨਾਂ ਨੂੰ।
ਇੱਕ ਨਾ ਅ, ਜਿਹੜਾ ਇੱਕ ਲ- ਸਵਾਲ ਲੋਕਾਂ ਦੇ ਮਨ ਦੇ ਵਿੱਚ ਵੀ ਜਾਏਗਾ ਕਿ ਲੱਖਾਂ ਰੁਪਈਏ ਤਾਂ ਸਟੂਡੈਂਟ ਵੀਜ਼ੇ ਤੇ ਲੋਕ ਲਗਾ ਰਹੇ ਨੇ, ਬਹੁਤ ਸਾਰੀਆਂ ਰਿਫਿਊਜ਼ਲਸ ਹੋ ਰਹੀਆਂ ਨੇ, ਬਹੁਤ ਸਾਰਾ ਪੈਸਾ ਲੋਕਾਂ ਦਾ ਖਰਾਬ ਵੀ ਹੋ ਰਿਹਾ ਗਲਤ ਹੱਥਾਂ ਦੇ ਵਿੱਚ ਜਾ ਕੇ।
ਬਿਲਕੁਲ
ਪਰ ਤੁ- ਤੁਹਾਡੇ ਤੁਸੀਂ ਬੜੀ ਆਸਾਨੀ ਆਸਾਨ ਭਾਸ਼ਾ ਦੇ ਵਿੱਚ ਕਿਹਾ ਕਿ ਇੰਨੇ ਲੱਖ ਰੁਪਇਆ canada ਦੇ ਲਈ, ਪੰਜ ਸੱਤ ਲੱਖ ਔਰ ਸੱਤ ਅੱਠ ਲੱਖ ਰੁਪਇਆ australia ਦੇ ਲਈ।
ਬਿਲਕੁਲ।
ਕੀ ਇਹ ਪੋਸੀਬਿਲਿਟੀਜ਼ ਹੈਗੀਆਂ ਨੇ? ਇਹ ਸਵਾਲ ਉਹਨਾਂ ਦੇ ਮਨ ਦੇ ਵਿੱਚ ਸ਼ੰਕੇ ਪੈਦਾ ਕਰ ਦੂ, ਇੰਨੇ ਘੱਟ ਪੈਸਿਆਂ 'ਚ ਮਿਲ ਰਿਹਾ ਤੇ ਫਿਰ ਸਾਨੂੰ ਹੋਰ ਖੱਜਲ ਖੁਆਰੀ ਦੀ ਤਾਂ ਲੋੜ ਨਹੀਂ, ਸਾਨੂੰ ਤਾਂ ਇਹੀ visa ਲਾਉਣਾ ਚਾਹੀਦਾ।
ਦੇਖੋ, ਇੱਦਾਂ ਹੈ ਕਿ ਅਸੀਂ ਉਹੀ ਕਹਿੰਦੇ ਹਾਂ ਨਾ ਕਿ ਮੇਰੇ ਕੋਲ ਜਦੋਂ ਕੋਈ ਆਫਿਸ 'ਚ ਵਾਕ ਇਨ ਹੋ ਜਾਂਦਾ, ਲੋਕਾਂ ਨੂੰ ਅੱਧੇ ਤੋਂ ਵੱਧ ਚੀਜ਼ਾਂ ਪਤਾ ਹੀ ਨਹੀਂ ਹੈ। ਕੋਈ ਇੰਟੀਰੀਅਰ ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ ਜੇ ਸਾਡੇ ਕੋਲੇ ਬੰਦੇ ਆਉਂਦੇ, ਉਹਨਾਂ ਨੂੰ ਨੌਲੇਜ ਨਹੀਂ ਹੈ। ਉਹ ਇੰਨਾ ਜਿਹੜੇ ਇੰਨੇ ਕਿਲੋਮੀਟਰ ਦਾ ਰਾਹ ਛੱਡ ਕੇ ਆਉਂਦੇ ਸਾਡੇ ਕੋਲੇ, ਰਸਤੇ 'ਚ ਕੀ ਹੋਰ ਕੰਸਲਟੈਂਟ ਨਹੀਂ ਹੈਗੇ? ਬਟ ਉਹਨਾਂ ਨੂੰ ਆਪ ਨੂੰ ਜਦੋਂ ਲੱਗਦਾ ਕਿ ਯਾਰ ਇੱਥੋਂ ਸਾਨੂੰ ਸਹੀ ਗਾਈਡੈਂਸ ਨਹੀਂ ਮਿਲ ਰਹੀ ਆ ਇੱਥੋਂ, ਮੈਂ ਤਾਂ ਕਹਿੰਦਾ ਮੇਰੇ ਕੋਲ ਜਿਹੜਾ ਕਲਾਇੰਟ ਪਹੁੰਚ ਗਿਆ ਆਫਿਸ, ਜੋ ਚੀਜ਼ ਤੁਹਾਨੂੰ ਲਿਖ ਕੇ ਸਮਝਾਈ ਜਾਂਦੀ ਹੈ, ਦੱਸੀ ਜਾਂਦੀ, ਆਨਲਾਈਨ ਚੈੱਕ ਕਰੋ, ਜੇ ਆਨਲਾਈਨ ਤੁਹਾਨੂੰ ਸੰਤੁਸ਼ਟੀ ਨਹੀਂ ਹੁੰਦੀ ਤੇ ਸਾਡੇ ਕੋਲ ਨਾ ਆਓ। ਜੇ ਤੁਹਾਨੂੰ ਲੱਗਦਾ ਆਨਲਾਈਨ ਗਾਈਡੈਂਸ ਜਿਹੜੀ ਅਸੀਂ ਦਿੱਤੀ ਹੈ ਤੇ ਆਨਲਾਈਨ ਚੀਜ਼ਾਂ ਨਾਲ ਮੈਚ ਕਰਦੀ ਹੈ, ਮੇਲ ਖਾਂਦੀ ਹੈ, ਸਾਡੇ ਕੋਲ ਆਓ, ਅਸੀਂ ਤੁਹਾਡੀ ਪੀਆਰ ਕਰਾ ਕੇ ਦਿਖਾਵਾਂਗੇ। ਬਾਕੀ ਸਾਰੀ ਗੱਲਾਂ ਛੱਡ ਦਿੰਦੇ ਆਪਾਂ। ਮੈਂ ਕਹਿੰਦਾ ਪੁਰਾਣੇ ਰਿਜ਼ਲਟ ਦੇਖੋ, ਆਨਲਾਈਨ ਚੈੱਕ ਕਰੋ, ਉਸ ਤੋਂ ਬਾਅਦ ਆਪਣਾ ਕੇਸ ਸ਼ੁਰੂ ਕਰਾਓ। ਜੇ ਅਸੀਂ ਕਹਿੰਦੇ ਕਿ ਇੱਕ ਕਿਸਾਨ ਦੀ ਪੀਆਰ ਕਰਾ ਕੇ ਦੇਵਾਂਗੇ, ਪਹਿਲਾਂ ਵੀ ਕਰਾਈ ਹੈ, ਕੋਈ ਪਹਿਲੀ ਵਾਰ ਨਹੀਂ ਕਰਾਉਣ ਲੱਗੇ। ਜੇ ਕਿਸੇ ਕੈਸ਼ੀਅਰ ਦੀ ਕਰਾਉਣ ਲੱਗੇ ਹੈ ਤੇ ਪਹਿਲਾਂ ਵੀ ਕਰਾਈਏ, ਤਾਂ ਅੱਜ ਕਹਿੰਦੇ ਕਿ ਅੱਜ ਵੀ ਕਰਾ ਕੇ ਦੇਵਾਂਗੇ। ਮੁੱਦਾ ਇਹ ਹੈ ਕਿ ਅੱਜ ਹਾਈਪ ਹੋ ਗਈ ਹੈ, ਕਿਉਂਕਿ ਇੱਕ ਸਟੂਡੈਂਟ visa Canada 'ਚ ਜਾਣਾ ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਦਾ ਖਰਚਾ ਅੱਜ ਦੀ ਡੇਟ 'ਚ ਹੁੰਦਾ। ਉਸ ਤੋਂ ਜੇ ਅੱਧੇ ਪੈਸੇ ਜਾਂ ਉਸ ਤੋਂ ਘੱਟ ਪੈਸਿਆਂ 'ਚ ਜੇ ਅਸੀਂ ਪੀਆਰ ਕਰਾ ਕੇ ਦੇ ਰਹੇ ਹਾਂ, ਤੇ ਇਸ ਤੋਂ ਵੱਡੀ ਗੱਲ ਤਾਂ ਹੋ ਹੀ ਨਹੀਂ ਸਕਦੀ।
ਔਰ ਇਹਦੇ ਨਾਲ ਇਹ ਵੀ ਦੱਸਿਓ ਕਿ ਜਿਹੜਾ ਇਹਦੇ ਲਈ ਏਜ ਦਾ ਕੀ ਫੈਕਟਰ ਰਹਿੰਦਾ ਹੈਗਾ, ਕਿ ਸਟੂਡੈਂਟ ਹੋਵੇ ਜਾਂ ਮਤਲਬ ਯੰਗ ਏਜ ਦਾ ਜਾਂ ਉਸ ਤੋਂ ਬਾਅਦ ਗੈਪ ਹੋ ਜਾਂਦਾ ਕਈ ਵਾਰ ਪੜ੍ਹਾਈ ਦੇ ਵਿੱਚ ਪੜ੍ਹਾਈ।
ਜੇ Canada ਦੀ ਗੱਲ ਕਰਾਂ, ਏਜ ਲਿਮਿਟ ਤੁਸੀਂ ਲਾ ਲਓ ਬਾਈ ਤੇਈ ਸਾਲ ਤੋਂ ਸ਼ੁਰੂ ਹੋ ਕੇ ਚਾਲੀ ਇਕਤਾਲੀ ਸਾਲ ਦੇ ਬੰਦੇ ਦੀ ਪੀਆਰ ਅਸੀਂ ਕਰਾ ਕੇ ਪਹਿਲਾਂ ਵੀ ਦਿੱਤੀ ਹੈ, ਹੁਣ ਵੀ ਪ੍ਰੋਸੈਸ ਦੇ ਹਿਸਾਬ ਨਾਲ ਜਾ ਸੇ ਜਾ ਸਕਦੇ ਹਾਂ, ਲੈ ਸਕਦੇ ਹਾਂ। ਜੇ ਮੈਂ australia ਦੀ ਗੱਲ ਕਰਾਂ, ਤੇਈ ਚੌਵੀ ਸਾਲ ਤੋਂ ਲੈ ਕੇ ਪੰਤਾਲੀ ਸਾਲ ਦਾ ਬੰਦਾ ਪੀਆਰ ਲੈ ਸਕਦਾ ਹੈ। ਮੇਰੇ ਕੋਲੇ ਰੀਸੈਂਟਲੀ ਲਾਸਟ ਛੇ ਮਹੀਨੇ 'ਚ ਘੱਟੋ ਘੱਟ ਦੋ ਜਾਂ ਤਿੰਨ ਬੰਦੇ ਇਹੋ ਜਿਹੇ ਜਿਨ੍ਹਾਂ ਦੀ ਵੀਡੀਓ ਵੀ ਸ਼ੇਅਰ ਅਸੀਂ ਕੀਤੀ ਹੈ, ਕਲਾਇੰਟ ਦੀ ਉਹ ਵੀਡੀਓ ਹੈ ਜਿਹਦੇ ਵਿੱਚ ਉਹਨਾਂ ਦਾ visa ਅਪਲਾਈ ਕਰਕੇ ਪੰਤਾਲੀ ਸਾਲ ਦੇ ਹੋ ਗਏ ਸੀ ਉਦੋਂ visa ਆਇਆ। ਸੋ ਇਦਾਂ ਦੀ ਸਕਸੈਸ ਸਟੋਰੀਜ਼ ਹੈਗੀਆਂ। ਹੁਣ ਇਹੋ ਜਿਹੇ ਜਿਹੜੇ ਬੰਦੇ ਹੈ ਜਿਹੜੇ ਆਪਣੀ ਲਾਈਫ ਨੂੰ ਪੰਤਾਲੀ ਸਾਲ ਦਾ ਜਦੋਂ ਬੰਦਾ ਇੱਕ ਹੋ ਜਾਂਦਾ, ਬੰਦਾ ਕਹਿੰਦਾ ਕਿ ਅੱਜ ਤੋਂ ਮੈਂ ਹੁਣ ਨਵੀਂ ਲਾਈਫ ਕਿਸੇ ਹੋਰ ਮੁਲਕ ਜਾ ਕੇ ਕਿਵੇਂ ਸਟਾਰਟ ਕਰਾਂ। ਪਰ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਪੰਜਾਬੀ ਕਿੱਦਾਂ ਦੇ ਹੁੰਦੇ ਆ, ਉਹ ਕਿਤੇ ਵੀ ਜਾ ਕੇ ਕਿਸੇ ਟਾਈਮ ਤੇ ਵੀ ਆਪਣੀ ਲਾਈਫ ਦੁਬਾਰਾ ਤੋਂ ਸ਼ੁਰੂ ਕਰ ਸਕਦੇ ਆ। ਤੇ ਪੰਤਾਲੀ ਪੰਤਾਲੀ ਸਾਲ ਦੇ ਬੰਦੇ ਵੀ ਜਾਂਦੇ, ਇੱਦਾਂ ਦੀ ਗੱਲ ਨਹੀਂ ਹੈਗੀ।
ਇੱਕ ਇਹ ਵੀ ਸਵਾਲ ਆਉਂਦਾ ਕਿ ਜਿਹੜਾ ਸਿੱਧਾ ਡਾਇਰੈਕਟ ਜਿਹਨੂੰ ਪੀਆਰ ਮਿਲ ਰਹੀ ਹੈ, ਉਹਦੇ ਕੋਲ ਉੱਥੇ ਰੈਜ਼ੀਡੈਂਸ ਵੀ ਕੋਈ ਚਾਹੀਦਾ ਕਿ ਉਹਦੇ ਕੋਲ ਘਰ ਹੋਵੇ, ਕਿ ਕਰੇਗਾ ਇਹਦੇ ਲਈ ਕੰਮ ਵੀ ਉਹਨੂੰ ਤੁਰੰਤ ਚਾਹੀਦਾ ਜਾ ਕੇ, ਜਾਂ ਕਰਨਾ ਕੀ ਚਾਹੁੰਦਾ ਜਾਂ ਕੁਛ ਇਨਵੈਸਟ ਕਰਨਾ ਚਾਹੁੰਦਾ। ਜੇ ਇਨਵੈਸਟਮੈਂਟ ਦੇ ਨਾਲ ਕੀ ਜਿਹੜਾ ਪੀਆਰ ਦੇ ਚਾਂਸਸ ਹੈਗੇ ਨੇ, ਜਾਂ ਇਨਵੈਸਟਮੈਂਟ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ, ਇਹ ਸਾਰੀਆਂ ਚੀਜ਼ਾਂ, ਘਰ ਹੋਵੇ ਉੱਥੇ ਨਾ ਹੋਵੇ।
ਦੇਖੋ, ਅਸੀਂ ਇੱਥੇ ਗੱਲ ਕਰ ਰਹੇ ਹਾਂ ਸਕਿਲਡ ਮਾਈਗ੍ਰੇਸ਼ਨ ਦੀ। ਸਕਿਲਡ ਮਾਈਗ੍ਰੇਸ਼ਨ ਦੇ ਵਿੱਚ ਮੈਨੂੰ ਤਜਰਬਾ ਜ਼ਰੂਰੀ ਹੈ। ਜੇ ਤੁਹਾਡੀ ਐਜੂਕੇਸ਼ਨ ਬਾਰ੍ਹਵੀਂ ਮਿਨੀਮਮ ਕੀਤੀ ਹੈ ਤੇ Canada ਕਰਾ ਦਾਂਗੇ। ਜੇ ਬੈਚਲਰ ਡਿਗਰੀ australia ਕਰਨਾ ਤੇ ਬੈਚਲਰ ਡਿਗਰੀ ਮੈਂਡੇਟਰੀ ਹੈ, ਤੁਹਾਡੀ ਪੀਆਰ ਕਰਾ ਕੇ ਦੇਵਾਂਗੇ। ਜੇ ਤੁਸੀਂ ਇਨਵੈਸਟਮੈਂਟ ਦੀ ਗੱਲ ਕਰਦੇ ਹੋ, ਉਹ ਬਿਜ਼ਨਸ visa ਹੋ ਜਾਂਦਾ, ਉਹਦੇ ਵਿੱਚ ਅਸੀਂ ਜਾਣ ਕੇ ਉਹਦਾ ਪ੍ਰੋਸੈਸ ਬਹੁਤ ਲੰਬਾ ਹੈ, ਇਨਵੈਸਟਮੈਂਟ ਵੀ ਬਹੁਤ ਵੱਡੀ ਇਨਵੈਸਟਮੈਂਟ ਹੈ, ਐਂਡ ਇਹ ਪ੍ਰੋਸੈਸ ਲੰਬਾ ਹੋਣ ਕਾਰਨ ਅਸੀਂ ਇਹਨੂੰ ਪ੍ਰਮੋਟ ਵੀ ਨਹੀਂ ਕਰਦੇ। ਸਾਡੇ ਕੋਲ ਕੋਈ ਆਉਂਦਾ, ਅਸੀਂ ਸਮਝਾਉਂਦੇ ਹਾਂ, ਬਟ ਉਸ ਤੋਂ ਬਾਅਦ ਅਸੀਂ ਉਸ ਕੇਸ ਨੂੰ ਜ਼ਿਆਦਾ ਜਾਂ ਇੱਦਾਂ ਦੇ ਕੇਸਿਸ ਨੂੰ ਅਸੀਂ ਮੋਟੀਵੇਟ ਨਹੀਂ ਕਰਦੇ ਕਿ ਤੁਸੀਂ ਕਰੋ, because it is very time consuming, ਬਹੁਤ ਟਾਈਮ ਲੱਗਦਾ।
ਤੁਸੀਂ ਸਿਰਫ ਪੀਆਰ ਡੀਲ ਕਰ
ਪੀਆਰ ਨਹੀਂ, ਬਿਜ਼ਨਸ visa ਤੇ ਵੀ ਪੀਆਰ ਹੁੰਦੀ ਹੈ, ਬਟ ਉਸ ਉਹਨੂੰ ਅਸੀਂ ਪ੍ਰਮੋਟ ਨਹੀਂ ਕਰਦੇ।
ਹਾਂ,
ਪੀਆਰ ਜਿਹੜਾ ਬੰਦਾ ਇੱਥੋਂ ਇੱਕ ਸਾਲ ਦਾ ਵੀ ਤਜਰਬਾ, ਇੱਕ ਸਾਲ ਦਾ ਵੀ ਐਕਸਪੀਰੀਅੰਸ, ਸਿੱਧੀ ਪੀਆਰ। ਹੁਣ ਤੁਸੀਂ ਜਰਨਲਿਸਟ ਹੋ, ਜਰਨਲਿਸਟ ਦੀ ਵੀ ਪੀਆਰ ਹੁੰਦੀ ਹੈ, ਬਿਲਕੁਲ ਹੁੰਦੀ ਹੈ, ਅਸੀਂ ਪਹਿਲਾਂ ਵੀ ਕਰਾਈ ਹੋਈ ਹੈ।
ਸੋ ਹਰੇਕ ਪ੍ਰੋਫੈਸ਼ਨਲ, ਇੱਕ ਕੋਈ ਵੀ ਸਕਿਲਡ ਬੰਦਾ ਜਿਹਨੂੰ ਕਿਸੇ ਵੀ ਤਰੀਕੇ ਦਾ ਇੱਕ ਬਿਲਕੁਲ ਜੀ, ਬਿਲਕੁਲ ਜ਼ਰੂਰੀ।
ਕੰਮ ਆਉਣਾ ਜ਼ਰੂਰੀ ਹੈ ਤੇ ਤਜਰਬਾ ਹੋਣਾ।
ਇੱਕ ਮੈਂ ਕਹਿੰਦਾ ਇੱਕ ਮਕੈਨੀਕਲ ਇੰਜੀਨੀਅਰ ਜਾਂ ਡਿਪਲੋਮਾ ਕੀਤਾ, ਬਿਲਕੁਲ ਪਲੰਬਰ ਜਾ ਸਕਦਾ, ਫਿਟਰ ਜਾ ਸਕਦਾ, ਜਿਹੜਾ ਆਪਾਂ ਕਹਿੰਦੇ metal machinist, sheet metal trade worker, ਇਹ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ, ਦਸ ਦਸ ਹਜ਼ਾਰ ਰੁਪਏ ਦੀ ਤਨਖਾਹ ਦਿੰਦੇ ਅਸੀਂ ਫੈਕਟਰੀਆਂ 'ਚ, ਉਹਨਾਂ ਦੀ P R ਹੁੰਦੀ ਹੈ।
ਇੱਕ ਪਲੰਬਰ ਵੀ ਕਹਿ ਸਕਦੇ ਹੋ।
ਔਰ ਮੇਰੇ ਕੋਲ ਵੀਜ਼ੇ ਨੇ, ਮੈਂ ਕਹਿੰਦਾ ਵੀਜ਼ਾਸ ਹੈ, ਲੋਕਾਂ ਦੀ ਵੀਡੀਓਜ਼ ਬਣੀਆਂ ਹੋਈਆਂ ਜਿਹਦੇ ਵਿੱਚ ਆਪ ਹੀ ਦੱਸ ਰਹੇ ਕਿ visa ਆਇਆ। ਸੋ ਜੇ ਨੌਲੇਜ ਹੈ, ਜੇ ਸਹੀ ਰਾਹ ਪੈ ਜਾਓਗੇ ਤੇ ਵੀਜ਼ੇ ਤੱਕ ਪਹੁੰਚ ਸਕਦੇ ਹੋ ਬੜੇ ਆਰਾਮ ਨਾਲ।
P R visa ਦੇ ਵਿੱਚ ਰਿਫਿਊਜ਼ਲ ਦੀ ਕੀ ਪਰਸੈਂਟੇਜ ਹੈ ਜੀ?
ਜੇ ਦੇਖੋ ਫੇਕ ਡਾਕੂਮੈਂਟ ਲਾਓਗੇ, ਰਿਫਿਊਜ਼ਲ ਹੀ ਰਿਫਿਊਜ਼ਲ ਹੈ। ਔਰ ਜੇ ਤੁਸੀਂ ਸੋਚੋ ਕਿ ਅਸੀਂ ਆਪਣਾ ਇੱਕ ਸਹੀ ਡਾਕੂਮੈਂਟ ਲਾ ਕੇ, ਪ੍ਰੋਪਰ ਡਾਕੂਮੈਂਟੇਸ਼ਨ ਕਰਕੇ, ਰਿਕੁਆਇਰਮੈਂਟ ਪੁਆਇੰਟ ਦੀ ਪੂਰੇ ਕਰਕੇ ਅਸੀਂ ਸੋਚੀਏ ਕਿ ਰਿਜੈਕਸ਼ਨ ਆਊਗੀ, ਰਿਜੈਕਸ਼ਨ ਦਾ ਚਾਂਸ ਹੀ ਹੈ ਨਹੀਂ। ਜੇ ਸਕਿਲਡ ਮਾਈਗ੍ਰੇਸ਼ਨ ਹੈ, ਪਹਿਲੀ ਗੱਲ ਉਹ ਕਹਿੰਦੇ ਸਾਡਾ ਕ੍ਰਾਈਟੇਰੀਆ ਮੈਚ ਕਰ ਦਿਓ ਤੇ ਆ ਜਾਓ। ਜੇ ਉਹ ਮੈਚ ਕਰਾਂਗੇ ਤਾਂ ਹੀ ਓਕੇ ਕਰਨਗੇ, ਜੇ ਮੈਚ ਨਹੀਂ ਕਰਾਂਗੇ ਤੇ ਅਸੀਂ ਕੁਆਲੀਫਾਈ ਨਹੀਂ ਕਰਾਂਗੇ, ਫਿਰ ਅੱਗੇ ਪਹੁੰਚ ਹੀ ਨਹੀਂ ਸਕਦੇ।
ਧੰਨਵਾਦ ਜੀ।
ਬਿਲਕੁਲ ਜੀ, thank you.
ਤਾਂ P R Programme ਦੇ ਲਈ ਜਿਹੜੇ ਅ, ਸੋਚ ਰਹੇ ਨੇ, ਜਿਹੜੇ ਅ, ਜਿਹੜੇ ਵੀ ਇਸ ਵਕਤ ਇਸ ਕਵਰੇਜ ਨੂੰ ਦੇਖ ਰਹੇ ਹੋਣਗੇ, ਇਸ ਸਟੋਰੀ ਨੂੰ, ਉਹਨਾਂ ਦੇ ਲਈ ਖਾਸ ਹੈ ਕਿ ਤੁਸੀਂ ਅਗਰ ਅ, ਕੋਈ visa ਅਪਲਾਈ ਕਰਨਾ ਚਾਹੁੰਦੇ ਹੋ ਔਰ ਚਾਹੁੰਦੇ ਵੀ P R ਹੋ, ਤਾਂ ਤੁਸੀਂ ਜ਼ਰੂਰ ਇਹਨਾਂ ਦੀ ਸਲਾਹ ਲੈ ਸਕਦੇ ਹੋ। ਆਪਣੀ ਜਿਹੜਾ ਐਕਸਪੀਰੀਅੰਸ, ਆਪਣੇ ਤਜਰਬੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, ਨਿਰਪੱਖ ਪੋਸਟ ਦੇ ਲਈ। ਧੰਨਵਾਦ।